ਸੱਜਣੋ, ਅੱਜ ਦੀ ਵੀਡੀਓ ਵੀ ਬੜੀ ਘੈਂਟ ਆ। ਪਿੰਡ ਦੇ ਵਿੱਚ ਆਇਆ ਤੇ ਉਹਨਾਂ ਨੇ ਨਾ ਘੋੜੇ ਰੱਖੇ ਆ, ਗਧੇ ਰੱਖੇ ਆ, ਊਠ ਰੱਖੇ ਆ, ਕਾਫੀ ਕੁਛ ਰੱਖਿਆ। ਉਹ ਤੁਹਾਨੂੰ ਪਹਿਲਾਂ ਪੇਜ ਲਾਈਕ ਫੋਲੋ ਕਰੋ ਤੇ ਫਿਰ ਸ਼ੇਅਰ ਕਰੋ। ਤੇ ਆਹ ਦੇਖੋ ਪਿੰਡ ਦੀਆਂ ਝੌਂਪੜੀਆਂ ਪੁਰਾਣੀਆਂ ਆ ਕਿਸਾਨਾਂ ਦੀਆਂ। ਤੇ ਆਹ ਦੇਖੋ ਕਿੱਦਾਂ ਧੁੰਦ ਪਈ ਆ, ਕਿੱਦਾਂ ਕੱਕਰ ਪਿਆ ਤੇ ਕਿੰਨਾ ਸੋਹਣਾ ਲੱਗਣ ਡਿਆ ਹਨਾ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਵੀ ਇੱਕ ਫੀਲਿੰਗ ਹੀ ਵੱਖਰੀ ਆ, ਖੂਬਸੂਰਤੀ ਵੱਖਰੀ ਆ, ਨਜ਼ਾਰਾ ਹੀ ਵੱਖਰਾ। ਇੱਕ ਬੰਨੇ ਨਹਿਰ ਚੱਲਣ ਡਈ, ਇੱਕ ਬੰਨੇ ਰੁੱਖ ਆ, ਗੋਰੇ ਸੈਰ ਕਰਨ ਡੇ ਸਵੇਰੇ ਸਵੇਰੇ। Guten Morgen. Hallo. Alles gut? View ਵੀ ਦਿਖਾਉਂਦੇ ਆ। ਇਹੋ ਜਿਹੀਆਂ ਚੀਜ਼ਾਂ ਵੇਖਣ ਵਾਸਤੇ ਲਾਈਕ ਫੋਲੋ ਕਰੋ ਪੇਜ ਨੂੰ। ਤੇ ਆਪਣੇ ਇੰਡੀਆ ਵਿੱਚ ਸਾਡੇ ਪਿੰਡ ਰੱਖੇ ਹੁੰਦੇ ਸੀ ਬਾਦੀ ਹੋਣਾਂ ਘੋੜੇ, ਹੋਰ ਕਈਆਂ ਨੇ ਘੋੜੇ ਰੱਖੇ ਹੁੰਦੇ ਸੀਗੇ, ਹੁਣ ਨਾਂ ਨੂੰ ਵੀ ਭੁੱਲ ਗਏ ਆ। ਤੇ ਆਓ ਤੁਹਾਨੂੰ ਕਿਸਾਨਾਂ ਦੇ, ਇਹਨੂੰ ਘੋੜੇ ਨਹੀਂ ਕਹਿ ਸਕਦੇ, ਖੋਤੇ ਕਹਿ ਸਕਦੇ ਆ। ਇਹ ਛੋਟੇ ਆ, ਟੱਟੂ ਜਿਹੇ ਆ ਜਿੱਦਾਂ ਹਨਾ, ਪਰ ਉਹ ਵੀ ਜਰਮਨ ਦੇ ਵਿੱਚ ਰੱਖੇ ਇਹਨਾਂ ਨੇ। ਇਹਨਾਂ ਦਾ ਬਚਾਅ ਇਸ ਕਰਕੇ ਆ ਕਿ ਇਹਨਾਂ ਦੀ ਜਿਹੜੀ ਉਹ ਵਾ ਜੱਤ ਆ ਨਾ, ਉਹ ਠੰਡ ਨੂੰ ਐਕਸੈਪਟ ਕਰ ਲੈਂਦੀ ਆ, ਬਰਫ਼ ਨੂੰ ਐਕਸੈਪਟ ਕਰ ਲੈਂਦੀ ਆ। ਆਹ ਵੇਖੋ, ਇੱਕ ਤੇ ਚਿੱਟੇ ਕਲਰ ਦਾ, ਹਾਏ ਹੈਲੋ, ਤੇ ਦੋ ਹਾ ਖੜੇ ਆ ਬਰਾਊਨ ਮੁੰਡੇ। ਆਹ ਦੇਖਿਓ, ਇਹ ਕਿਸੇ ਕਿਸਾਨ ਦਾ ਫਾਰਮ ਆ ਜਿਹਦੇ ਵਿੱਚ ਇਹਨਾਂ ਰੱਖੇ ਆ ਤੇ ਉਹਨਾਂ ਬਾਹਰ ਲਿਖ ਕੇ ਲਾਇਆ ਵੀ ਇਹਨੂੰ ਆਪਣੀ ਮਰਜ਼ੀ ਦੇ ਨਾਲ ਕੋਈ ਤੁਸੀਂ ਖਾਣਾ ਨਹੀਂ ਪਾ ਸਕਦਾ, ਵੀ ਤੇ ਨਿਕਸ ਫੁੱਤਰ ਫੁੱਤਰ ਹੁੰਦਾ ਵੀ ਖਾਣਾ, ਉਹ ਘਾਹ ਘੂਹ ਨਾ ਇਹਨੂੰ ਪਾਇਓ ਵੀ ਸਾਡੇ ਗਧੇ ਬਿਮਾਰ ਹੋ ਜਾਂਦੇ ਆ। ਆਹ ਵੇਖੋ, ਇੱਕ ਤੇ ਉਹ ਖੜਾ ਠੰਡ ਦੇ ਵਿੱਚ, ਤੇ ਉਹ ਲਿੱਦ ਲੁੱਦ ਉਹਨਾਂ ਦੀ ਲੱਗੀ ਆ ਢੇਰ। ਆਹ ਦੇਖੋ। ਵਿਚਾਰੇ ਠੰਡ 'ਚ ਮੇਰੇ ਵਾਂਗੂ ਠਰ ਗਏ ਆ। ਤੇ ਆਹ ਦੇਖੋ, ਇਹਨਾਂ ਦੀ ਵੀ ਜੂਨ ਬੁਰੀ। ਇੱਕ ਆਹ ਤੇ ਇੱਕ ਉਹ ਆ, ਤੇ ਕੁਝ ਅੰਦਰ ਖੜੇ ਆ ਉਹ ਹਾਲ ਦੇ ਵਿੱਚ। ਆਹ ਦੇਖੋ, ਆਏ ਰੱਬਾ ਓਏ। ਆਹ ਲਿਖਿਆ ਵੀ ਤਾਰ ਨੂੰ ਟੱਚ ਨਾ ਕਰਿਓ, ਵੀ ਪੂਰਾ ਕਰੰਟ 420 ਦਾ ਪਊਗਾ। ਇਹ ਵੀ ਨਹੀਂ ਇੱਧਰ ਕਿਸੇ ਬੰਨੇ ਜਾਂਦੇ ਤੇ ਠੰਡ 'ਚ ਖੜੇ ਹੀ ਆ ਉਹ। ਬਾਪੂ ਕੋਲ ਪਰਮਿਸ਼ਨ ਲੈ ਲਈ ਅਸੀਂ ਅੰਦਰ ਜਾਣ ਦੀ, ਵੇਖਣ ਦੀ। ਤੇ ਤੁਹਾਨੂੰ <laughs> Kommen Sie alle bitte dann. <laughs> Ja, aber schaut das gut.
Aber die haben die Unterschrift gegeben, wir sind einverstanden.
<laughs> ਉਹ ਕਹਿੰਦਾ 5 ਰੁਪਈਏ ਲੱਗਣਗੇ, ਤੁਸੀਂ ਸਾਡੇ ਵੀਡੀਓ ਬਣਾਈ ਜਾਂਦੇ ਗਧਿਆਂ ਦੀਆਂ। ਮੈਂ ਕਿਹਾ ਵੀ ਹੁਣ ਗਧੇ ਘੱਟ ਲਿਖਦੇ ਆ ਤਾਂ ਕਰਕੇ। ਆਹ ਦੇਖੋ।
Darin noch einmal für
ਆਹ ਲਿਖਿਆ ਇਹਨਾਂ ਵੀ ਚਾਰਾ ਨਹੀਂ ਤੁਸੀਂ ਪਾਉਣਾ। ਕਈ ਵਾਰ ਤੇ ਗੋਰੇ ਇਤਰਾਜ਼ ਕਰਦੇ ਆ ਤੇ ਕਈ ਵਾਰ ਨਹੀਂ ਇੱਦਾਂ ਦੀ ਕੋਈ ਗੱਲ ਹੁੰਦੀ। ਤੇ ਆਹ ਦੇਖਿਓ ਉਹਨਾਂ ਦਾ ਕੁੱਤਾ ਗੋਰੀ ਦਾ। ਆ ਗੁੱਤ ਚਾ ਆਹ ਤੁਹਾਨੂੰ ਦਿਖਾਉਂਦੇ ਅੱਗੇ ਵੀ ਹੁਣ ਹਾਂ ਤੇ ਕੀਤੀ ਇਹਨੇ। Kann ich reinkommen, oder? Kann ich gucken drinnen?
Ja, nur ganz, aber hier siehst du nicht viel. Das sind hier noch.
Nur hier, oder?
Die sind hier draußen jetzt alle, die Ponys.
Nein, nur gibt's so ein paar hier auch. Kann ich gucken? Aha.
In Südkorea ist ein Flugzeug mit 181 Menschen an Bord verunglückt. Nach Angaben der Behörden haben nur zwei Insassen die
Mach Ich komme manchmal passieren hier. ਆਹ ਵਾ ਯਾਰ, ਹਾਂ। ਆਹ ਵਾ ਘੋੜਾ ਇਹਨਾਂ ਦਾ, ਥੱਲੇ ਲਿੱਦ ਪਈ, ਕਿੰਨਾ ਕੁਝ ਪਿਆ। ਆਹ ਗੋਰੇ ਨੇ ਬਣਾਇਆ ਸਾਰਾ ਜੁਗਾੜ ਘਾਹ ਘੂਹ ਪਾਉਣ ਨੂੰ। ਆਹ ਬਿੱਲੀ ਗੋਰੇ ਦੀ। ਜਾਂ ਇੱਧਰ ਦਾ ਕਿਸਾਨ ਆ ਜਿਹਨੂੰ ਕਹਿ ਸਕਦੇ।
Da hinten nicht, wegen Tierseuche.
Okay, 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 kein Problem. Okay, kein Problem. ਆਹ ਵਾ ਜੁਗਾੜ ਇਹਦਾ ਜ਼ਿਆਦਾ।
Und krachten in die Mauer. Der Bundeswehr
ਉਹ ਕਿੱਦਾਂ ਸੋਹਣਿਆ? Okay, danke schön.
Hinten nicht den großen wegen die Tierseuche.
Nein, nein, kein Problem. Ich komme, kommen Sie vorbei manchmal dort zum Pizza essen oder Kaffee trinken. Danke.
Jeden Tag mehrmals
Aber ich bin, <laughs> okay, ich bin neu hier, Stadt Langenfeld.
Ja, ich habe die aber schon gesehen.
Aha.
Ja, ja.
Wirklich? Dann ich lade dich, dann machen wir Pizza eine neue. Dankeschön. Okay, Chef. Ja. ਆਹ ਦੇਖੋ।
Angesichts der Sicherheitslage deutlich zu wenig.
ਆਹ ਬਣਾਇਆ ਉਹਨੇ ਜੁਗਾੜ ਘੋੜਿਆਂ ਦਾ। ਕਹਿੰਦਾ ਵੀ ਅੱਗੇ ਨਾ ਜਾਈਂ। ਆਹ ਵੇਖੋ, ਇਹਨਾਂ ਸਾਰਾ ਆਪਣੀ ਬੀਰੋ ਬਣਾਈ ਆ, ਬੀਰਾਂ ਸ਼ੀਰਾਂ ਲਾਉਂਦੇ ਆ, ਨਜ਼ਾਰੇ ਲੈਂਦੇ ਆ। ਆਹ ਦੇਖੋ।
Organisationen abgeleistet werden.
ਫਿਰ ਵੀ ਚੰਗਾ, ਨਹੀਂ ਤੇ ਮੈਨੂੰ ਵੀਡੀਓ ਬਣਾਉਣ ਦਾ ਕੋਈ ਹੱਕ ਜਾਂ ਆਰਡਰ ਨਹੀਂ ਹੈਗਾ। ਅਮੀਰ ਕਿੰਨਾ ਵਾ ਵੇਖੋ, ਗੱਡੀ ਲੱਗੀ ਇਹਦੀ। ਅੱਗੇ ਵੀ ਤੁਹਾਨੂੰ ਘੋੜੇ ਦਿਖਾਉਂਦੇ ਆ ਇਹਦਾ ਸਾਰਾ ਕੁਝ। ਇਕੱਲੇ ਗਧਿਆਂ ਦੀ, ਘੋੜਿਆਂ ਦਾ ਵੀ ਜੁਗਾੜ ਬਣਾਇਆ ਵਾ। ਕਹਿੰਦਾ ਮੈਂ ਤੈਨੂੰ ਬੜੀ ਵਾਰੀ ਵੇਖਿਆ, ਤੇਰੀ ਪੱਗ ਵੇਖੀ ਆ। ਮੈਂ ਕਿਹਾ ਮੈਨੂੰ ਲੱਗਦਾ ਸੀ ਕਿ ਮੈਂ ਨਵਾਂ, ਮੈਨੂੰ ਜਾਣਦਾ ਕੋਈ ਨਹੀਂਗਾ, ਪਰ ਉਹ ਵੇਂਹਦਾ ਰਿਹਾ ਕਿਤੇ। ਆਹ ਸਾਰਾ ਕਿਸਾਨ ਇਹਦਾ ਹੀ ਆ ਸਾਰਾ ਹਿਸਾਬ ਕਿਤਾਬ। ਆਹ ਵੇਖੋ ਇਹਦਾ, ਕਹਿੰਦਾ ਪਿੱਛੇ ਜਾਣਾ, ਕਹਿੰਦਾ ਮਨ੍ਹਾ ਵਾ ਵੀ ਨਾ ਜਾਵੀਂ। ਤੇ ਆਹ ਘੋੜੇ ਇਹਦੇ, ਆਹ ਵੇਖ ਗੋਰੀ ਸੈਰ ਕਰਨ ਡਈ। ਆਹ ਘੋੜੇ ਇਹਦੇ ਆ। ਸਾਰੇ ਘਰ ਉੱਚੇ ਨੀਵੇਂ। ਆਹ ਇਹਦਾ ਦੂਜਾ ਕੀ ਇਹਨੂੰ ਕਹਿੰਦੇ ਹਾਲ ਆ। ਉਹ ਫਿਰ ਇੱਦਾਂ ਹੋ ਜਾਂਦੀ ਆ ਨਾ, ਜਿੱਦਾਂ ਵੀ ਬੰਦਾ ਜਾਣਦਾ ਹੋਵੇ, ਥੋੜ੍ਹੀ ਇੱਜ਼ਤ ਜਿਹੀ ਕਰਦਾ। ਮੈਂ ਕਿਹਾ ਵੀ ਅਸੀਂ ਤਾਂ ਦੁਕਾਨ ਖੋਲ੍ਹਣੀ ਇੱਥੇ, ਜਿੱਦਾਂ ਵੀ ਰੋਟੀ ਪਾਣੀ ਕਿਤੇ ਖਾਣ ਆਵੀਂ। ਤੇ ਕਹਿੰਦਾ ਓਕੇ ਆ ਜੀ। ਆਹ ਵੇਖੋ ਟਾਇਰ ਪਏ ਪੁਰਾਣੇ ਰੇੜ੍ਹਿਆਂ ਦੇ। ਅੱਜ ਦੀ ਘੈਂਟ ਵੀਡੀਓ ਬਣ ਗਈ ਆ। ਇਹ ਪੱਗ ਕਰਕੇ ਬਹੁਤ ਪਛਾਣ ਬਣੀ, ਪਰਨੇ ਕਰਕੇ ਬਹੁਤ ਪਛਾਣ ਬਣੀ। ਮਹਾਰਾਜ ਸੱਚੇ ਪਾਤਸ਼ਾਹ ਬਾਜਾਂ ਵਾਲਿਆ, ਕੁਰਬਾਨੀਆਂ ਦਿੱਤੀਆਂ ਇਹਦੀ ਕਰਕੇ, ਪਰ ਪਹਿਚਾਣ ਵੀ ਬੜੀ ਆ, ਇੱਜ਼ਤ ਕਰਦੇ ਆ ਲੋਕ। ਨਹੀਂ ਤਾਂ ਉਹਨੇ ਮੈਨੂੰ ਕਦੀ ਵੀ ਅੰਦਰ ਵੜਨ ਨਹੀਂ ਸੀ ਦੇਣਾ। ਕਹਿੰਦਾ ਵੀ ਉਹਨਾਂ ਨੂੰ ਗੋਰੀਆਂ ਨੂੰ ਮਜ਼ਾਕ ਕਰਨ ਡਿਆ ਸੀ। ਮੈਂ ਕਿਹਾ ਮੈਂ ਅੰਦਰ ਆਉਣਾ, ਕਹਿੰਦਾ ਆ ਜਾ। ਉਹ ਗੋਰੀਆਂ ਨੂੰ ਕਹਿੰਦਾ 5000 ਲੱਗਣਗੇ, ਤੁਸੀਂ ਫੋਟੋ ਪਾਈ ਖਿੱਚੀ ਜਾਂਦੇ ਇਹਦੀਆਂ।
ਤੇ ਲੈਂਗੁਏਜ ਵੱਖਰੀ ਜਿਹੀ ਆ, ਅੰਗਰੇਜ਼ੀ ਨਹੀਂ ਗੀ, ਪਰ ਨਜ਼ਾਰਾ ਜਿਹਾ ਆ ਗਿਆ ਅੱਜ ਵੀਡੀਓ ਬਣਾ ਕੇ ਵੀ ਤੇ ਤੁਹਾਨੂੰ ਵੇਖਣ ਦਾ ਵੀ। ਤੇ ਤੁਸੀਂ ਵੀ ਦੱਸਿਓ ਕਿ ਘੋੜੇ ਤੁਹਾਡੇ ਹੈਗੇ ਪਿੰਡ ਵਿੱਚ ਜਾਂ ਕਿਸੇ ਫਾਰਮਰ ਨੇ ਰੱਖੇ ਹੋਣ ਜਾਂ ਕਿੱਦਾਂ, ਉਹ ਵੀ ਜ਼ਰੂਰ ਦੱਸਿਓ। ਚੰਗਾ ਫਿਰ, ਜੀਂਦੇ ਵੱਸਦੇ ਰਹੋ। ਇਹ ਦਾੜ੍ਹੀਆਂ ਵਾਲੇ, ਇਹ ਪੱਗਾਂ ਵਾਲੇ ਘੱਟ ਨਜ਼ਰ ਆਉਂਦੇ ਆ ਬਾਹਰ, ਕਿਉਂਕਿ ਬਹੁਤੀਆਂ ਕਟਿੰਗਾਂ ਹੋ ਗਈਆਂ, ਪੱਗਾਂ ਸਿਰ ਤੋਂ ਲੱਥ ਗਈਆਂ ਤੇ ਮਹਾਰਾਜ ਨੇ ਸਾਡੇ ਸਿਰ ਤੇ ਫੇਰ ਰੱਖਤੀ ਆ ਡਿੱਗੀ ਹੋਈ। ਧੰਨਵਾਦ।